ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਇਸ ਵੇਲੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਘੰਟਾ ਘਰ ਵਾਲੀ ਸਾਈਡ ਉਧਰ ਹੈ ਜੀ।
ਸ਼ੁਦਾਈ ਤੂੰ ਹੋ, ਮੈਂ ਰੱਬ ਤੈਨੂੰ ਸ਼ੁਦਾਈ
ਤੇ ਤੁਹਾਨੂੰ ਦੱਸ ਰਹੇ ਹਾਂ ਵੀ ਜਿੱਥੇ ਗੁਰੂ ਘਰ ਅਨੇਕਾਂ ਪ੍ਰਕਾਰ ਦੀ ਸੇਵਾ ਚੱਲਦੀ ਹੈ। ਤੇ ਇਹ ਵੇਖੋ, ਬਰਤਨ ਸਾਫ਼ ਕਰਨ ਦੀ ਸੇਵਾ, ਠੰਡੇ ਮਿੱਠੇ ਜਲ ਦੀ ਸੇਵਾ। ਅੰਦਰ ਮਹਾਰਾਜ ਸੰਗਤਾਂ ਨੂੰ ਜਲ ਛਕਾ ਕੇ ਪ੍ਰਸੰਨ ਕਰਦੇ ਆ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾ ਰਹੇ ਹਾਂ ਜੀ ਜੋੜਾ ਘਰ ਦੀ ਸੇਵਾ, ਜਿੱਥੇ ਸੰਗਤਾਂ ਆਉਂਦੀਆਂ ਨੇ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ। ਇਹ ਜੋੜਾ ਘਰ ਹੈ ਜੀ, ਮੇਨ ਗੇਟ ਘੰਟਾ ਘਰ, ਜੋੜਾ ਘਰ ਵਾਲੀ ਸਾਈਡ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਥੇ ਜੋੜੇ ਜਮ੍ਹਾਂ ਹੁੰਦੇ ਆ, ਬਾਰੀਆਂ ਬਣੀਆਂ। ਔਰ ਸੰਗਤਾਂ ਨੂੰ ਬੇਨਤੀ ਹੈ ਵੀ ਕਈ ਲੋਕ ਇੱਥੇ ਬਾਹਰ ਹੀ ਜੋੜੇ ਤਾਰ ਕੇ ਚਲ ਜਾਂਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਬਾਹਰ ਨਾ ਜੋੜੇ ਤਾਰਿਆ ਕਰਨ, ਜੋੜੇ ਹਮੇਸ਼ਾ ਇੱਥੇ ਜਮ੍ਹਾਂ ਕਰਾਇਆ ਕਰਨ। ਸਹੂਲਤ ਦੇ ਲਈ ਐਸ ਜੀ ਪੀ ਸੀ ਵਾਲਿਆਂ ਨੇ ਇਹਦਾ ਘਰ ਦੀ ਬੜੀ ਵੱਡੀ ਸਹੂਲਤ ਦਿੱਤੀ ਹੈ। ਕਾਫੀ ਵੱਡਾ ਜੋੜਾ ਘਰ ਹੈ ਔਰ ਇੱਥੇ ਜੋੜੇ ਜਮ੍ਹਾਂ ਕਰਾ ਕੇ ਟੋਕਨ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਦਾ ਰਸਤਾ।
ਇਹ ਬਾਬੇ
ਇਹ ਮੇਨ ਗੇਟ ਹੈ ਜੀ, ਇਹ ਮੇਨ ਗੇਟ ਆ ਗਿਆ ਅੱਗੋਂ ਤੇ ਇਹ ਘੰਟਾ ਘਰ ਸਾਈਡ ਆ ਗਈ ਜੀ। ਔਰ ਇਹ ਗਲਿਆਰਾ, ਸੰਗਤਾਂ ਬਾਹਰ ਹੀ ਆਰਾਮ ਕਰ ਰਹੀਆਂ ਨੇ। ਇਹ ਇੱਧਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਅਸੀਂ। ਉਸ ਤੋਂ ਬਾਅਦ ਤੁਹਾਨੂੰ ਅਸੀਂ ਸੇਵਾ ਦਿਖਾ ਰਹੇ ਹਾਂ ਇੱਕ ਇਹੋ ਜਿਹੀ, ਤੁਸੀਂ ਸੇਵਾ ਬੜੀਆਂ ਦੇਖੀਆਂ ਹੋਣਗੀਆਂ, ਪਰ ਪਾਤਸ਼ਾਹ ਦੇ ਘਰ ਦੇਖੋ ਕਿੰਨੀ ਨਿਮਰਤਾ ਵਾਲੇ ਸਿੰਘ ਨੇ। ਕਈ ਸੋਚਦੇ ਸੀ ਪ੍ਰਸ਼ਾਦਿਆਂ ਦੀ ਸੇਵਾ ਕਰ ਲਈਏ, ਲੰਗਰ ਦੀ ਸੇਵਾ ਕਰ ਲਈਏ, ਜੂਠੇ ਬਰਤਨ ਮਾਂਜਣ ਦੀ ਸੇਵਾ ਕਰ ਲਈਏ, ਤੇ ਝਾੜੂ ਦੀ ਸੇਵਾ ਕਰ ਲਈਏ, ਜੋੜੇ ਘਰ ਸੇਵਾ ਕਰ ਲਈਏ, ਲੇਕਿਨ ਅੱਜ ਅਸੀਂ ਤੁਹਾਨੂੰ ਇਹੋ ਜਿਹੀ ਦਿਖਾਵਾਂਗੇ ਸੇਵਾ, ਮੇਰੇ ਖਿਆਲ ਅੱਗੇ ਤੁਸੀਂ ਨਹੀਂ ਦੇਖੀ ਹੋਈ ਸੇਵਾ ਉਹੋ ਜਿਹੀ। ਔਰ ਬੜੇ ਨਿਮਰਤਾ ਵਾਲੇ ਸਿੰਘ ਨੇ। ਔਰ ਇਹ ਨਹੀਂ ਵੀ ਅੱਜ ਹੀ ਹੈ, ਇਹ ਕੋਈ ਵੀ ਦਿਨ ਵਾਰ ਹੋਵੇ, ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਵੀ ਸਿੰਘ ਸੰਗਤਾਂ ਜਾਂਦੀਆਂ ਜਾਂ ਕੋਈ ਦਿਨ ਵਾਰ ਹੁੰਦਾ, ਉੱਥੇ ਇਹ ਨਾ ਕੀ ਹੈ ਗੁਰੂ ਦੇ ਸਿੰਘ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਨੇ। ਔਰ ਇਹ ਦੇਖੋ ਗੁਰੂ ਦੇ ਸਿੰਘ ਇਸ ਵੇਲੇ ਰਾਤ ਦੇ ਕੋਈ ਪੌਣੇ ਕੁ ਤਿੰਨ ਵੱਜ ਚੁੱਕੇ ਨੇ ਔਰ ਇਹ ਮਹਾਰਾਜ ਗੁਰੂ ਦੇ ਸਿੰਘ ਟੁੱਟੇ ਜੋੜੇ ਗੰਢਣ, ਜੋੜੇ ਪਾਲਿਸ਼ ਕਰਨ ਦੀ, ਬੈਗਾਂ, ਜੈਕਟਾਂ, ਪਜਾਮੇ ਦੇ ਪਰਸਾਂ, ਜਿੱਪਾਂ, ਬੈਗਾਂ ਦੀ ਸਿਲਾਈ, ਟੁੱਟੀਆਂ ਤਣੀਆਂ ਦੀ ਸਿਲਾਈ। ਦੇਖੋ, ਜਿਹੜੇ ਦੂਰੋਂ ਸੰਗਤਾਂ ਆਉਂਦੀਆਂ ਨੇ, ਕਿਸੇ ਦਾ ਰਾਤ ਨੂੰ ਕੋਈ ਜੋੜਾ ਟੁੱਟ ਜਾਂਦਾ ਜਾਂ ਕਿਸੇ ਦੀ ਕੋਈ ਚੱਪਲ ਜੁੱਤੀ ਟੁੱਟ ਜਾਂਦੀ ਹੈ ਜਾਂ ਬੈਗ ਦੀ ਤਣੀ ਟੁੱਟ ਜਾਂਦੀ ਹੈ ਜਾਂ ਜਿੱਪ ਖਰਾਬ ਹੋ ਜਾਂਦੀ ਹੈ, ਔਰ ਇਹ ਗੁਰੂ ਦੇ ਸਿੰਘ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਨੇ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੇ। ਔਰ ਦੇਖੋ ਕਿੰਨੀ ਨਿਮਰਤਾ ਦੇ ਨਾਲ ਰਾਤ ਦੇ ਕੋਈ ਢਾਈ ਪੌਣੇ ਤਿੰਨ ਹੋ ਗਏ ਨੇ ਔਰ ਇਹ ਬਿਲਕੁਲ ਬੜੀ ਨਿਮਰਤਾ ਦੇ ਨਾਲ ਸੇਵਾ ਕਰ ਰਹੇ ਨੇ, ਆਈਆਂ ਹੋਈਆਂ ਸੰਗਤਾਂ ਨੂੰ ਸਹੂਲਤਾਂ ਦੇ ਰਹੇ ਨੇ। ਬੇਸ਼ੱਕ ਜਿੱਥੇ ਐਸ ਜੀ ਪੀ ਸੀ ਵਾਲਿਆਂ ਨੇ ਸਹੂਲਤਾਂ ਕਾਫੀ ਦਿੱਤੀਆਂ ਨੇ, ਪਰ ਆਹ ਜਿਹੜੀ ਅਲੱਗ ਸੇਵਾ ਵਾ, ਇਹ ਇਹਨਾਂ ਦੇ ਭਾਗਾਂ ਦੇ ਵਿੱਚ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਾਡੀ ਅਰਦਾਸ ਹੈ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਜਿਹੇ ਸਿੰਘਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੰਘਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਹਮੇਸ਼ਾ, ਔਰ ਇਹ ਸੇਵਾ ਕਰਦੇ ਰਹਿਣ। ਤੇ ਔਰ ਇਹਦੇ ਨਾਲ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਅੰਮ੍ਰਿਤਸਰ ਸਾਹਿਬ 'ਚ ਜਿਹੜੇ ਆਏ ਨੇ ਔਰ ਜਿਹੜੇ ਦੂਰ ਦੁਰਾਡਿਆਂ ਤੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦੀ ਸੇਵਾ ਨਿਭਾਉਂਦੇ ਨਿਭਾ ਰਹੇ ਨੇ ਔਰ ਬਿਲਕੁਲ ਨਿਸ਼ਕਾਮ ਸੇਵਾ। ਧੰਨ ਆ ਗੁਰੂ ਦੇ ਸਿੱਖ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ, ਆਪਣੇ ਸਿੰਘਾਂ 'ਚ ਕਿੰਨੀ ਨਿਮਰਤਾ ਤੁਸੀਂ ਬਖਸ਼ੀ ਮਹਾਰਾਜ ਸੱਚੇ ਪਾਤਸ਼ਾਹ। ਮੇਰੇ ਖਿਆਲ ਕਿਸੇ ਹੋਰ ਧਰਮ ਦੇ ਵਿੱਚ ਅਜਿਹਾ ਨਹੀਂ ਹੈ, ਔਰ ਇਹ ਜਿਹੜੀ ਸੇਵਾ ਵਾ ਸਿੱਖ ਕੌਮ ਦੇ ਵਿੱਚ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸਿੰਘਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਔਰ ਅਸੀਂ ਸਾਰੇ ਵੀਡੀਓ ਵੇਖਣ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਸ਼ੇਅਰ ਕਰਕੇ ਲੋਕਾਂ ਨੂੰ ਇੱਕ ਸੁਨੇਹਾ ਦਿਓ ਵੀ ਜਿੱਥੇ ਹੋਰ ਸੇਵਾ ਨਾ ਕੀ ਹੈ ਕਰਦੇ ਨੇ, ਅਜਿਹੀ ਸੇਵਾ ਨੂੰ ਵੀ ਤੁਸੀਂ ਪ੍ਰੇਰਨਾ ਇਹੋ ਜਿਹੇ ਲੋਕ ਲੈਣ ਇਹੋ ਜਿਹੇ ਸਿੰਘਾਂ ਤੋਂ। ਇਹਨਾਂ ਨੇ ਕੋਈ ਜਾਤ ਪਾਤ, ਊਚ ਨੀਚ, ਕੋਈ ਧਰਮ ਨਹੀਂ ਦੇਖਣਾ, ਹਰ ਧਰਮ ਦੀ ਸੇਵਾ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਨੇ, ਬੜੀ ਨਿਮਰਤਾ ਸਹਿਤ ਕਰਦੇ ਨੇ। ਸਾਡੀ ਗੁਰੂ ਮਹਾਰਾਜ ਅੱਗੇ ਅਰਦਾਸ ਹੈ, ਗੁਰੂ ਰਾਮਦਾਸ ਪਾਤਸ਼ਾਹ ਅੱਗੇ, ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੇ ਸਿੰਘਾਂ ਨੂੰ ਚੜ੍ਹਦੀਆਂ ਕਲਾ ਹਮੇਸ਼ਾ ਬਖਸ਼, ਹਮੇਸ਼ਾ ਚੜ੍ਹਦੀਆਂ ਕਲਾ ਬਖਸ਼, ਆਈਆਂ ਸੰਗਤਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।